ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਆਪਾਂ U P S C ਦੀ ਕਹਾਣੀ ਫਿਰ ਦੁਹਰਾਵਾਂਗੇ, U P S C ਦੀ ਕਹਾਣੀ ਵੀ ਦੁਹਰਾਵਾਂਗੇ। ਇੱਕ ਐਨਰਜੀ, ਊਰਜਾ, ਸੰਘਰਸ਼ ਤੇ ਲਗਨ ਹੈ ਜਿਹੜੀ, ਜਾਂ ਉਹ ਕਹਿੰਦੇ ਨਾ ਵੀ ਕਿਸੇ ਚੀਜ਼ ਦਾ ਨਸ਼ਾ ਹੋ ਜਾਂਦਾ ਵੀ ਉੱਥੇ ਤੱਕ ਜਾਣਾ ਹੈ। ਲਾਰਸਨ ਸਿੰਗਲਾ ਦੀ ਮੈਂ ਹਮੇਸ਼ਾ ਗੱਲ ਕਰਦਾ ਹੁੰਦਾ, ਅੱਜ ਫੇਰ ਸਾਡੇ ਨਾਲ ਮੌਜੂਦ ਹੈ। ਅਹ ਸਕੂਲ ਤੋਂ ਬਾਅਦ ਕਾਲਜ ਜਾਣ ਦਾ ਸਬੱਬ ਨਹੀਂ ਬਣਿਆ, ਉਵੇਂ ਤਿਆਰੀਆਂ ਦੀ ਮਾਹੌਲ ਨਹੀਂ ਬਣਿਆ। ਘਰ ਬੈਠ ਕੇ ਗੋਲ ਮਿੱਥ ਲਿਆ ਕਿ ਐਗਜ਼ਾਮ ਦੇਣੇ ਆ ਵੱਡੇ ਵੱਡੇ, ਤਾਂ ਸਭ ਤੋਂ ਪਹਿਲਾਂ P C S crack ਕੀਤਾ, ਫਿਰ ਹੁਣ U P S C ਦੀ ਕੰਧ ਵੀ ਪਾਰ ਕੀਤੀ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਵਾਰ ਜਦੋਂ ਉਹਨਾਂ ਨੇ ਐਗਜ਼ਾਮ ਲਿਖਣਾ ਸੀ ਤਾਂ ਹਸਪੀਟਲ ਚੋਂ ਪੰਜ ਦਿਨ ਪਹਿਲਾਂ ਡਿਸਚਾਰਜ ਹੋਏ। ਬਹੁਤ ਸਾਰੇ ਯਾਤਰਾ 'ਚ ਵੀ ਮੈਡੀਕਲ ਸਮੱਸਿਆਵਾਂ ਰਹੀਆਂ, ਉਸ ਦੇ ਬਾਵਜੂਦ ਇਹਨਾਂ ਨੇ ਜਿਹੜਾ ਐਗਜ਼ਾਮ ਕੱਢ ਮਾਰਿਆ। ਸਾਰੀ ਕਹਾਣੀ ਸੁਣਦੇ ਆ, ਹੌਸਲੇ ਨੂੰ ਢਹਿ ਢੇਰੀ ਨਹੀਂ ਹੋਣ ਦਿੱਤਾ। ਸਾਰੀਆਂ ਚੀਜ਼ਾਂ ਜੋ ਸਾਡੇ ਵਿਦਿਆਰਥੀਆਂ ਲਈ, ਸਾਡੇ ਮਾਪਿਆਂ ਲਈ ਇੱਕ ਨਵਾਂ ਜਾਗ ਲਾਉਣਗੀਆਂ। ਸੋ ਪਹਿਲੀਆਂ ਵੀ ਆਪਾਂ ਮੁਲਾਕਾਤਾਂ ਕੀਤੀਆਂ, ਇਹ ਮੁਲਾਕਾਤ ਉਸ ਸਮੇਂ ਦੀ ਹੈ ਜਦੋਂ ਇੱਕ ਇਨਸਾਨ ਜਿਹੜਾ ਪੱਤ ਨਾਲ ਬੈਠ ਕੇ ਸੋਚਦਾ ਹੈ ਤੇ ਅੱਜ ਉਹ ਸਮਾਂ ਹੈ ਕਿ ਉਹਨੂੰ ਅਮਲੀ ਜਾਮਾ ਪਹਿਨਾਉਣ 'ਚ ਕਾਮਯਾਬ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਜੀ ਜੀ।
ਪਹਿਲਾਂ ਤਾਂ ਬਹੁਤ ਬਹੁਤ ਵਧਾਈ ਤੁਹਾਨੂੰ।
ਅਹ ਵਧਾਈ ਤੁਹਾਨੂੰ ਵੀ, ਤੁਹਾਡਾ ਵੀ ਬਹੁਤ ਯੋਗਦਾਨ ਰਿਹਾ ਹੈ।
ਚਲੋ, ਮੇਰਾ ਤਾਂ ਤੁਹਾਨੂੰ ਤੁਹਾਡੀ ਕਹਾਣੀ ਲੋਕਾਂ ਤੱਕ ਲਿਆਉਣ ਦਾ ਮੇਰਾ ਕਾਰਜ ਸੀ, ਉਹ ਮੈਂ ਕਰਦਾ ਹੀ ਹਾਂ। ਤੇ ਬਹੁਤ ਵੱਡੀ ਅਚੀਵਮੈਂਟ ਰਹੀ ਹੈ ਕਿ P C S ਤੋਂ ਅਹ, ਹੁਣ U P S C ਦੀ ਕੰਧ ਵੀ ਪਾਰ ਕਰ ਲਈ ਹੈ। ਕਿਵੇਂ ਰਹੀ ਯਾਤਰਾ?
ਇੱਕ ਦਿਲ 'ਚ ਜਨੂਨ ਸੀਗਾ, ਇੱਕ ਦਿਲ ਦੇ ਵਿੱਚ ਤੀਬਰ ਇੱਛਾ ਸੀਗੀ ਕਿ ਆਪਾਂ P C S ਦਾ ਐਗਜ਼ਾਮ ਕਲੀਅਰ ਕੀਤਾ ਤੇ ਹੁਣ U P S C ਦਾ ਐਗਜ਼ਾਮ, ਜਿਹਨੂੰ ਦੇਸ਼ ਦਾ ਸਭ ਤੋਂ ਵੱਡਾ ਐਗਜ਼ਾਮ ਮੰਨਿਆ ਜਾਂਦਾ ਹੈ, ਵੀ ਇਹ ਵੀ ਇੱਕ ਵਾਰੀ ਕਲੀਅਰ ਕਰਨਾ ਹੈਗਾ।
ਹਾਂ ਹੂੰ ਹੂੰ ਅੱਛਾ।
ਇਹ ਦਿਲ ਦੇ ਵਿੱਚ ਇੱਛਾ ਲੈ ਕੇ ਚੱਲਿਆ ਸੀ ਤੇ ਜਦੋਂ ਇਹ ਇੱਛਾ ਪੂਰੀ ਹੋਈ ਤਾਂ ਮਨ ਨੂੰ ਬਹੁਤ ਖੁਸ਼ੀ ਹੋਈ, ਬਹੁਤ ਸਕੂਨ ਮਿਲਿਆ।
ਜੀ, ਤੁਸੀਂ ਸਾਰੀ ਯਾਤਰਾ 'ਚ ਕੀ ਪਿੰਨ ਪੁਆਇੰਟ ਮੰਨਦੇ ਹੋ ਵੀ ਆਹ ਚੀਜ਼ ਮੇਰੇ 'ਚ ਠੀਕ ਸੀ, ਚੰਗੀ ਸੀ, ਜਿਹਦੇ ਕਰਕੇ ਬਿਹਤਰ ਰਿਹਾ ਸਾਰਾ ਕੁਝ?
ਸਭ ਤੋਂ ਖਾਸ ਗੱਲ ਜਿਹੜੀ ਮੈਨੂੰ ਲੱਗਦਾ ਮੇਰੇ ਵਿੱਚ ਸੀਗੀ, ਉਹ ਸੀਗੀ ਅਗਨੀ, ਜਿਹੜੀ ਦਿਲ ਦੇ ਵਿੱਚ ਦਹਿਕ ਰਹੀ ਸੀਗੀ ਕਿ ਮੈਂ U P S C ਦਾ ਐਗਜ਼ਾਮ ਕਲੀਅਰ ਕਰਨਾ ਹੈ।
ਆਹ ਊਰਜਾ ਸੀਗੀ।
ਊਰਜਾ ਸੀਗੀ ਤੇ ਕਾਫੀ ਵਾਰੀ ਮੈਨੂੰ ਲੱਗਿਆ ਕਿ ਮੈਨੂੰ ਹੁਣ ਤਿਆਰੀ ਛੱਡ ਦੇਣੀ ਚਾਹੀਦੀ ਹੈ, ਕਿਉਂਕਿ ਮੇਰਾ ਛੇਵਾਂ ਅਟੈਂਪਟ ਸੀਗਾ ਇਹ। ਛੇਵੇਂ ਅਟੈਂਪਟ ਦੇ ਵਿੱਚ ਸਫਲਤਾ ਹਾਸਲ ਹੋਈ ਹੈ। ਕਾਫੀ ਵਾਰੀ ਦਿਲ ਨੇ ਕਿਹਾ ਵੀ ਹੋਰ ਕਿੰਨੇ ਅਟੈਂਪਟ ਦੋਗੇ ਤੁਸੀਂ, ਛੱਡ ਦਿਓ।
ਹੂੰ
ਪਰੰਤੂ ਜਿਹੜੀ ਉਹ ਦਿਲ ਦੇ ਵਿੱਚ ਇੱਕ ਅਗਨੀ ਚੱਲ ਰਹੀ ਸੀਗੀ ਕਿ ਆਪਾਂ ਇਹ ਪੇਪਰ ਕ੍ਰੈਕ ਕਰਨਾ ਹੀ ਕਰਨਾ ਹੈਗਾ ਹਰ ਹਾਲਤ ਦੇ ਵਿੱਚ, ਮੈਨੂੰ ਲੱਗਦਾ ਕਿਤੇ ਉਹ ਜਿਹੜੀ ਪ੍ਰਬਲ ਇੱਛਾ ਸੀਗੀ, ਉਹ ਮੈਨੂੰ ਇੱਥੇ ਤੱਕ ਲੈ ਆਈ।
ਹੂੰ ਥੋੜਾ ਜਿਹਾ ਅਕੈਡਮਿਕਸ ਵਾਲੇ ਪਾਸੇ ਵੀ ਝਾਤ ਮਾਰੀਏ, ਅਹ ਤਿਆਰੀ 'ਚ ਕੋਈ ਖਾਸ ਪਿੰਨ ਪੁਆਇੰਟ ਲੱਭਿਆ ਜਿਹੜਾ?
ਮੈਂ ਤਿਆਰੀ ਦੇ ਵਿੱਚ ਖ- ਸਭ ਤੋਂ ਖਾਸ ਗੱਲ ਇਹ ਲੱਭੀ ਕਿ ਆਪਾਂ ਨੂੰ ਫੋਕਸਡ ਰਹਿਣਾ ਚਾਹੀਦਾ ਆਪਣੇ ਗੋਲ ਪ੍ਰਤੀ।
ਹੂੰ
ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਸਿਲੇਬਸ ਤੱਕ ਲਿਮਟਿਡ ਰਹੀਏ, ਆਪਾਂ ਸਿਲੇਬਸ ਨੂੰ ਬਾਰ-ਬਾਰ ਪੜ੍ਹੀਏ ਤੇ ਸਭ ਤੋਂ ਖਾਸ ਗੱਲ, ਵੱਧ ਤੋਂ ਵੱਧ ਟੈਸਟ ਅਟੈਂਪਟ ਕਰੀਏ, ਚਾਹੇ ਉਹ ਐਮਸੀਕਿਊ ਬੇਸਡ ਕੁਐਸਚਨਸ ਹੈਗੇ ਨੇ, ਚਾਹੇ ਉਹ ਮੇਨਸ ਟਾਈਪ ਡਿਸਕ੍ਰਿਪਟਿਵ ਕੁਐਸਚਨਸ ਹੈਗੇ ਨੇ। ਸਾਰਿਆਂ ਦੀ ਜਿੰਨੀ ਵੱਧ ਤੋਂ ਵੱਧ ਪ੍ਰੈਕਟਿਸ ਕਰਾਂਗੇ ਆਪਾਂ, ਉਨੀ ਐਗਜ਼ਾਮ ਦੇ ਟਾਈਮ ਦੇ ਉੱਤੇ ਪਰਫਾਰਮੈਂਸ ਵਧੀਆ ਹੋਣ ਦੀ ਸੰਭਾਵਨਾ ਹੁੰਦੀ ਹੈ।
ਸੋਰਸ, ਤੁਸੀਂ ਹੁਣ ਹੁਣ ਛੇ ਅਟੈਂਪਟ ਇਹਦੇ ਹੋ ਗਏ, ਪੀਸੀਐਸ ਹੋ ਗਿਆ, ਸੋਰਸਾਂ ਬਾਰੇ ਕੀ ਸੋਚਦੇ ਹੋ? ਸੋਰਸ ਉਹੀ ਨੇ, ਸਟੈਂਡਰਡ ਬੁੱਕਸ ਨੇ, ਸਾਰਾ ਕੁਝ ਨੋਟਸ ਵੀ ਉਹੀ ਨੇ, ਲੋਕਾਂ ਨੇ ਜੋ ਵੀਡੀਓਜ਼ ਪਾਈਆਂ ਉਹ ਵੀ ਉਹੀ ਨੇ, ਸੋਰਸ ਬਾਰੇ ਕੀ ਸੋਚਦੇ ਹੋ?
ਇਹਦੇ ਵਿੱਚ ਨਾ ਸੋਰਸਿਸ ਜਿੰਨੇ ਘੱਟ ਰੱਖਾਂਗੇ, ਜਿੰਨੇ ਲਿਮਟਿਡ ਰੱਖਾਂਗੇ ਤੇ ਜਿੰਨੀਆਂ ਜ਼ਿਆਦਾ ਰਿਵੀਜ਼ਨਸ ਕਰਾਂਗੇ, it is the key to success.
ਹੂੰ ਹਾਂਜੀ ਹੂੰ Okay.
ਤੇ ਇਸ ਤੋਂ ਇਲਾਵਾ ਉਹ ਸੋਰਸਿਸ ਤੋਂ ਆਪਾਂ ਜਿਹੜੇ ਮੇਨਸ ਦੇ ਪਰਸਪੈਕਟਿਵ ਤੋਂ ਬਣਾਏ ਹੋਏ ਨੋਟਸ ਨੇ, ਉਹ ਬਹੁਤ ਮਾਇਨੇ ਰੱਖਦੇ ਨੇ ਕਿ ਆਪਾਂ ਉਹ ਕਿੰਨੇ ਕੁ ਸ਼ਾਰਟਕਟ ਨੋਟਸ ਬਣਾਏ ਨੇ, ਕਿਉਂਕਿ ਪੇਪਰ ਦੇ ਵਿੱਚ ਆਪਾਂ ਨੂੰ ਕਿਸੇ ਟੌਪਿਕ ਬਾਰੇ ਜਿੰਨੀ ਵੀ ਜਾਣਕਾਰੀ ਹੈ, ਆਪਾਂ ਨੂੰ ਲਿਖਣ ਵਾਸਤੇ ਦੋ ਜਾਂ ਤਿੰਨ ਪੇਜ ਮਿਲਦੇ ਨੇ।
ਹੂੰ ਅੱਛਾ, ਜਿੰਨੀ ਵੀ ਜਾਣਕਾਰੀ ਹੈਗੀ।
ਜਿੰਨੀ ਵੀ ਜਾਣਕਾਰੀ ਆਪਾਂ ਨੂੰ ਕਿਸੇ ਟੌਪਿਕ ਬਾਰੇ ਕੁਐਸਚਨ ਆ ਜਾਂਦਾ, ਤਾਂ ਉਹਦੇ ਵਿੱਚ ਆਪਾਂ ਕਿਸੇ ਵੀ ਆਈਡੀਆ ਨੂੰ ਕਿੰਨਾ ਸੰਖੇਪ ਕਰਕੇ ਲਿਖ ਸਕਦੇ ਹਾਂ।
ਹੂੰ
ਇੱਕ ਸ਼ੇਕਸਪੀਅਰ ਦਾ ਕੋਟ ਹੈ ਕਿ "Brevity is the soul of wit."
ਹੂੰ
ਤੇ ਆਪਾਂ ਨੂੰ ਹਰ ਇੱਕ ਚੀਜ਼ ਨੂੰ ਸ਼ਾਰਟਕਟ ਕਰਨਾ ਆਉਣਾ ਚਾਹੀਦਾ ਹੈ। ਤਾਂ ਸੋਰਸ ਦੇ ਨਾਲ ਨਾਲ ਜਿਹੜੇ ਆਪਣੇ ਨੋਟਸ ਨੇ, ਉਹ ਵੀ ਬਹੁਤ ਛੋਟੇ ਹੋਣੇ ਚਾਹੀਦੇ ਨੇ। ਸੋਰਸ ਆਪਾਂ ਕੋਈ ਪੜ੍ਹਦਾ, ਆਪਾਂ ਨੂੰ ਕੋਈ ਚੰਗੀ ਚੀਜ਼ ਲੱਗੀ, ਜੇ ਆਪਾਂ ਆਪਦੇ ਨੋਟਸ ਦੇ ਵਿੱਚ ਨਹੀਂ ਲੈ ਕੇ ਆਏ, ਤਾਂ ਉਹ ਆਪਣੇ ਫਾਈਨਲ ਪੇਪਰ 'ਚ ਰਿਫਲੈਕਟ ਨਹੀਂ ਹੋਏਗੀ।
ਹੂੰ ਹੂੰ ਜੀ। ਸਾਰੇ ਕਹਿੰਦੇ ਆ ਵੀ ਇੰਜੋਇਮੈਂਟ ਬੰਦ ਹੋ ਜਾਂਦੀ ਹੈ, ਵਿਆਹ ਸ਼ਾਦੀਆਂ ਰੁਕ ਜਾਂਦੀਆਂ ਨੇ। ਜੇ ਵਿਆਹ ਸ਼ਾਦੀਆਂ ਤੇ ਕਿੰਨਾ ਕੁ ਦੋਸਤਾਂ ਮਿੱਤਰਾਂ ਨਾਲ ਘੁੰਮਣ ਫਿਰਨ ਤੇ ਕਿੰਨੀ ਕੁ ਬੰਦਿਸ਼ ਦੇਣੀ ਪੈਂਦੀ ਹੈ ਇਸ ਗੱਲ, ਫਿਰ ਫਿਰ ਜਿਹੜਾ ਇੰਜੋਏ ਕਰਨਾ ਉਹ ਕਿਵੇਂ ਨਾਲ ਜੋੜਨਾ ਪੈਂਦਾ?
ਮੈਂ ਇਸ ਗੱਲ ਨੂੰ ਬਹੁਤ ਭੁਗਤਿਆ ਹੈਗਾ। ਮੇਰੇ ਕਾਫੀ ਦੋਸਤ ਸ਼ਾਇਦ ਇਸ ਗੱਲ ਤੋਂ ਨਾਰਾਜ਼ ਵੀ ਹੋਣਗੇ ਮੇਰੇ ਨਾਲ ਕਿ ਮੈਂ ਉਹਨਾਂ ਨੂੰ ਕਾਫੀ ਸਮੇਂ ਮਿਲ ਨਹੀਂ ਸੀ ਪਾਉਂਦਾ।
ਹੂੰ ਹੂੰ ਜੀ।
ਜਦੋਂ ਆਪਾਂ ਪੇਪਰ ਦੀ ਤਿਆਰੀ ਕਰ ਰਹੇ ਹਾਂ, ਜਦੋਂ ਆਪਾਂ ਫਸਟ ਰਿਵੀਜ਼ਨ ਲੈ ਰਹੇ ਹਾਂ ਸਾਰੇ ਸਬਜੈਕਟਸ ਦੀ, ਇੱਕ ਤਾਂ ਉਦੋਂ ਤੁਹਾਡੇ ਵਾਸਤੇ ਬਹੁਤ ਜ਼ਰੂਰੀ ਹੈ ਕਿ ਤੁਸੀਂ ਉਸ ਜ਼ੋਨ 'ਚ ਰਹੋ, ਤੁਹਾਡਾ ਦਿਮਾਗ ਯੂਪੀ ਵਾਲੇ ਯੂਪੀਐਸਸੀ ਵਾਲੇ ਪਾਸੇ ਅਲਾਈਨਡ ਰਹੇ।
ਹੂੰ
ਉਹਦੇ ਲਈ ਬੈਟਰ ਰਹਿੰਦਾ ਕਿ ਤੁਸੀਂ ਜਿਹੜੇ ਟੌਪਿਕ ਸਟਾਰਟ ਕਰ ਲਏ, ਉਹ ਟੌਪਿਕ ਖਤਮ ਕਰਕੇ ਹੀ ਤੁਸੀਂ ਕਿਸੇ ਕਿਤੇ ਘੁੰਮਣ ਜਾਓ। ਇਨ ਦਾ ਮੀਨ ਟਾਈਮ ਤੁਸੀਂ ਕੋਈ ਮੂਵੀ ਵਗੈਰਾ ਦੇਖਣ ਜਾਣਾ ਚਾਹੁੰਦੇ ਹੋ ਤਾਂ ਉਹ ਦੇਖ ਸਕਦੇ ਹੋ। ਕਿਸੇ ਦੋਸਤ ਮਿੱਤਰ ਨੂੰ ਵੈਸੇ ਮਿਲਣਾ ਹੈਗਾ, ਕਿਸੇ ਦੋਸਤ ਨਾਲ ਮਿਲ ਕੇ ਮਨ ਹਲਕਾ ਹੁੰਦਾ ਹੈ। ਕੋਈ ਤੁਸੀਂ ਕਈ ਲੋਕਾਂ ਨੂੰ ਹੁੰਦਾ ਕਿ ਥੋੜ੍ਹੀ ਬਹੁਤੀ ਫਿਜ਼ੀਕਲ ਐਕਸਰਸਾਈਜ਼ ਵੀ ਕਰਨੀ ਚਾਹੀਦੀ ਹੈ, ਬੈਡਮਿੰਟਨ ਖੇਡ ਲਿਆ, ਟੇਬਲ ਟੈਨਿਸ ਖੇਡ ਲਿਆ, ਜਿੰਨਾ ਕੁ ਤੁਹਾਡਾ ਸਰੀਰ ਅਲਾਓ ਕਰਦਾ ਉਸ ਹਿਸਾਬ ਨਾਲ। ਤੇ ਜਦੋਂ ਇੱਕ ਵਾਰੀ ਪ੍ਰੀਲਿਮਸ ਦੇਤਾ ਆਪਾਂ ਤੇ ਤੁਹਾਨੂੰ ਪਤਾ ਤੁਸੀਂ ਮੇਨਸ ਦੇਣਾ ਹੈ, ਤੇ ਉਹ ਤਿੰਨ ਮਹੀਨੇ ਦੇ ਵਿੱਚ ਤਾਂ ਮੈਂ ਸੁਝਾਅ ਦਊਂਗਾ ਕਿ ਤੁਸੀਂ ਯਾਰਾਂ ਦੋਸਤਾਂ ਨਾਲ ਮਿਲਣਾ, ਕੋਈ ਮੂਵੀ ਦੇਖਣਾ ਜਾਂ ਕੋਈ ਘੁੰਮਣ ਦਾ ਪਲਾਨ ਤਾਂ ਨਾ ਹੀ ਕਰੋ ਤਾਂ ਚੰਗੀ ਗੱਲ ਹੈ, ਕਿਉਂਕਿ ਉਹ ਤਿੰਨ ਮਹੀਨੇ ਜਾਂ ਚਾਰ ਮਹੀਨੇ ਸਭ ਤੋਂ ਕਰੂਸ਼ੀਅਲ ਸਮਾਂ ਹੈ। ਉਹਦੇ ਵਿੱਚ ਤੁਹਾਨੂੰ ਵੱਧ ਤੋਂ ਵੱਧ ਆਨਸਰ ਰਾਈਟਿੰਗ ਪ੍ਰੈਕਟਿਸ ਕਰਨੀ ਚਾਹੀਦੀ ਹੈ ਤੇ ਜਿੰਨਾ ਸਮਾਂ ਫ੍ਰੀ ਮਿਲਦਾ ਹੈ ਉਹਦੇ ਵਿੱਚ ਅੱਖਾਂ ਨੂੰ ਤੇ ਦਿਮਾਗ ਨੂੰ ਰੈਸਟ ਦਿਵਾਉਣਾ ਚਾਹੀਦਾ ਹੈ।
ਕੀ ਬਾਤ।
ਅਗਰ ਆਪਾਂ ਉਹ ਸਮੇਂ ਦੇ ਵਿੱਚ ਆਪਾਂ ਮੂਵੀ ਦੇਖਣ ਚਲੇ ਗਏ ਜਾਂ ਕੋਈ ਮੋਬਾਈਲ ਤੇ ਕੋਈ ਵੈਬ ਸੀਰੀਜ਼ ਦੇਖਣ ਲੱਗ ਗਏ, ਜਿਹੜਾ ਸਮਾਂ ਪੜ੍ਹਾਈ ਤੋਂ ਰੈਸਟ ਵਾਸਤੇ ਚਾਹੀਦਾ ਸੀ ਉਹ ਰੈਸਟ ਨਹੀਂ ਹੁੰਦਾ, ਆਪਣਾ ਦਿਮਾਗ ਫਿਰ ਉਨਾ ਹੀ ਆਪਾਂ ਯੂਜ਼ ਕਰਦੇ ਹਾਂ, ਤਾਂ ਉਹ ਜਿਹੜਾ ਰੈਸਟ ਵਾਲਾ ਟਾਈਮ ਆਪਾਂ ਵੇਸਟ ਕਰ ਦਿੰਦੇ ਹਾਂ।
ਜੀ। ਖਾਣੇ ਪੀਣੇ ਦਾ ਵੀ ਕੋਈ ਇਸ ਇਸ ਜਰਨੀ ਨਾਲ ਸੰਬੰਧ ਸਮਝਦੇ ਹੋ ਤੁਸੀਂ?
ਬਿਲਕੁਲ, ਮੈਂ ਮੰਨਦਾ ਕਿ ਖਾਣੇ ਪੀਣੇ ਦਾ ਵੀ ਬਹੁਤ ਵੱਡਾ ਰੋਲ ਹੈ।
ਹੂੰ ਹੂੰ
ਅਗਰ ਆਪਾਂ ਖਾਣਾ ਜ਼ਿਆਦਾ ਸਪਾਈਸੀ ਖਾ ਲੈਂਦੇ ਹਾਂ, ਜ਼ਿਆਦਾ ਤਲਿਆ ਹੋਇਆ ਖਾਣਾ ਖਾ ਲੈਂਦੇ ਹਾਂ, ਉਹ ਪੇਟ ਦੇ ਵਿੱਚ ਐਸਿਡਿਟੀ ਕ੍ਰੀਏਟ ਕਰਦਾ ਹੈ, ਜਿਹਦੇ ਨਾਲ ਕਿ ਆਪਾਂ ਨੂੰ ਪੜ੍ਹਨ ਦੇ ਵਿੱਚ ਤੇ ਕਨਸੈਂਟਰੇਸ਼ਨ ਦੇ ਵਿੱਚ ਬੜੀ ਦਿੱਕਤ ਹੁੰਦੀ ਹੈ।
ਅੱਛਾ ਜੀ।
ਤੇ ਮੈਂ ਮੈਂ ਇਸ ਗੱਲ ਨੂੰ ਭੋਗਿਆ ਹੈਗਾ, ਕਿਉਂਕਿ ਮੇਰੇ ਇੱਕ ਅਟੈਂਪਟ ਦੇ ਵਿੱਚ ਇਹ ਵੀ ਹੋਇਆ ਕਿ ਕਿਸੇ ਦੋ ਤਿੰਨ ਵਿਆਹ ਸ਼ਾਦੀ ਗਲਤ ਜਾਏ ਤੇ ਖਾਣਾ ਪੀਣਾ ਗਲਤ ਖਾਧਾ ਗਿਆ, ਜਾਂ ਈਵਨ ਦਿਨ ਦੇ ਵਿੱਚ ਵੀ ਕੋਈ ਖਾਣਾ ਪੀਣਾ ਗਲਤ ਹੋ ਗਿਆ ਜਦੋਂ ਪੜ੍ਹਾਈ ਕਰ ਰਹੇ ਹਾਂ, ਤਾਂ ਉਹ ਫਲੋ ਹੀ ਨਹੀਂ ਬਣਦਾ ਸੀ। ਗਲਤ ਖਾ ਲਿਆ, ਤੁਹਾਨੂੰ ਵਾਰ-ਵਾਰ ਵਾਸ਼ਰੂਮ ਜਾਣਾ ਪੈਂਦਾ ਹੈਗਾ ਤੇ ਤੁਹਾਡਾ ਫਲੋ ਟੁੱਟ ਜਾਂਦਾ।
ਹੂੰ
ਤੁਸੀਂ ਚੰਗਾ ਭੋਜਨ ਖਾਓ, ਫਰੂਟ ਸਲਾਦ ਜ਼ਿਆਦਾ ਖਾਓ ਤੇ ਜਿਹੜਾ ਘਰ ਦਾ ਬਣਿਆ ਹੋਇਆ ਖਾ- ਖਾਣਾ ਖਾਓ, ਤੇ ਉਹਦੇ ਵਿੱਚ ਵੀ ਜਿੰਨਾ ਘੱਟ ਤੋਂ ਘੱਟ ਤੇਲ ਹੋਵੇ, ਜਿੰਨੇ ਘੱਟ ਤੋਂ ਘੱਟ ਮਸਾਲੇ ਹੋਣ, ਉਹ ਖਾਓਗੇ ਤਾਂ ਤੁਹਾਡੀ ਜਿਹੜੀ ਕਨਸੈਂਟਰੇਸ਼ਨ ਹੈ ਉਹਦੇ ਵਿੱਚ ਵੀ ਕਾਫੀ ਵਾਧਾ ਹੋਏਗਾ ਤੇ ਤੁਹਾਨੂੰ ਅੱਗੇ ਐਗਜ਼ਾਮ ਦੇ ਵਿੱਚ ਉਹ ਚੀਜ਼ ਰੀਪਰੋਡਿਊਸ ਕਰਨ ਦੇ ਵਿੱਚ ਵੀ ਬੜੀ ਹੈਲਪ ਹੋਏਗੀ। ਮੈਂ ਸੁਝਾਅ ਦਊਂਗਾ ਕਿ ਸਾਤਵਿਕ ਭੋਜਨ ਖਾਓ, ਉਹ ਸਭ ਤੋਂ ਠੀਕ ਰਹਿੰਦਾ।
ਜੀ। ਮੈਨੂੰ ਲੱਗਦਾ ਸਾਰੇ ਹੀ ਇਸ ਯਾਤਰਾ 'ਚ ਕਦੇ ਪਛੜ ਜਾਂਦੇ ਆ, ਕਦੇ ਗਾਂਹ ਲੰਘਦੇ ਆ। ਤੁਹਾਡਾ ਵੀ ਪ੍ਰੀਲਿਮਸ ਨਹੀਂ ਸੀ ਹੋਇਆ। ਤੁਹਾਡੇ ਦੋਸਤਾਂ ਮਿੱਤਰਾਂ ਨਾਲ ਮੇਰੀ ਵਾਕਫੀਅਤ ਹੈਗੀ ਹੈ, ਉਹ ਦੱਸਦੇ ਰਹਿੰਦੇ ਕਿ ਹੌਸਲਾ ਇੱਕਦਮ ਫਿਰ ਥੱਲੇ ਆਉਂਦਾ ਹੈ। ਛੱਬੀ ਮਈ ਨੂੰ ਹੋ ਕੇ ਹਟਿਆ ਐਗਜ਼ਾਮ, ਕਈ ਬੱਚਿਆਂ ਦਾ ਹਜੇ ਸੰਭਾਵਨਾ ਘੱਟ ਹੈ ਵੀ ਸ਼ਾਇਦ ਨਾ ਹੋਵੇ ਹੋਵੇ, ਉਹਨਾਂ ਨੂੰ ਹੌਸਲਾ ਬਣਾਈ ਰੱਖਣ ਲਈ ਜਾਂ ਅੱਗੇ ਵਧਣ ਲਈ ਕੀ ਕਹੋਗੇ?
ਦੇਖੋ, ਜਦੋਂ ਆਪਾਂ ਆਈਏਐਸ ਦਾ ਐਗਜ਼ਾਮ ਦਿੰਦੇ ਆ, ਆਪਣਾ ਜਦੋਂ ਤੱਕ ਆਪਾਂ ਪਹਿਲੀ ਵਾਰੀ ਪੇਪਰ ਨਹੀਂ ਦਿੱਤਾ ਹੁੰਦਾ, ਆਪਣਾ ਹੌਸਲਾ ਬਹੁਤ ਜ਼ਿਆਦਾ ਹੁੰਦਾ ਹੈ ਕਿ ਵੀ ਮੈਂ ਤਾਂ ਪਹਿਲੀ ਵਾਰ 'ਚ ਹੀ ਕਲੀਅਰ ਕਰ ਲੈਣਾ ਹੈਗਾ।
ਹੂੰ ਹਾਂਜੀ।
ਹਰ ਇੱਕ ਬੰਦਾ ਇਹ ਸੋਚਦਾ ਹੈ, ਕਈ ਸਕੂਲਾਂ ਦੇ ਟੌਪਰ ਵੀ ਹੁੰਦੇ ਨੇ ਆਪਦੇ ਸਕੂਲ ਦੇ ਵਿੱਚ, ਆਪਦੇ ਸ਼ਹਿਰ ਦੇ ਟੌਪਰ ਹੁੰਦੇ ਨੇ, ਉਹ ਸੋਚਦੇ ਨੇ ਵੀ ਮੈਂ ਹਰ ਵਾਰੀ ਟੌਪ ਕੀਤਾ ਤਾਂ ਮੈਂ ਇਸ ਵਾਰੀ ਐਗਜ਼ਾਮ ਵੀ ਪਹਿਲੀ ਵਾਰੀ 'ਚ ਹੀ ਕੱਢੂੰਗਾ ਤੇ ਪਹਿਲੀ ਵਾਰੀ 'ਚ ਟੌਪ ਕਰੂੰਗਾ।
ਜੀ।
ਤੇ ਆਪਾਂ ਕਈ ਵਾਰੀ ਯੂਪੀਐਸਸੀ ਨੂੰ ਹਲਕੇ 'ਚ ਲੈ ਲੈਂਦੇ ਆ। ਤੇ ਕਈ ਵਾਰੀ ਹੁਣ ਜਿੱਦਾਂ ਹੁਣ ਛੱਬੀ ਮਈ ਦਾ ਪੇਪਰ ਹੋਇਆ ਹੈਗਾ, ਮਤਲਬ ਪ੍ਰੀਲਿਮਸ ਹੋਇਆ ਹੈਗਾ, ਕਾਫੀਆਂ ਨੇ ਆਪਦੇ ਸਕੋਰ ਬਣਾ ਕੇ ਦੇਖੇ ਹੋਣਗੇ ਤੇ ਬੜੇ ਘੱਟ ਬਣ ਰਹੇ ਤੇ ਉਹ ਨਿਰਾਸ਼ ਵੀ ਹੈਗੇ ਨੇ। ਇਹ ਨਿਰਾਸ਼ਾ ਮੇਰੇ ਤੇ ਵੀ ਆਈ ਸੀ ਇੱਕ ਦਿਨ, ਜਦੋਂ ਮੇਰਾ ਆਈਏਐਸ ਦਾ ਪ੍ਰੀਲਿਮਸ ਕਲੀਅਰ ਨਹੀਂ ਸੀ ਹੋਇਆ। ਇਦਾਂ ਲੱਗਿਆ ਕਿ ਸਾਰੀ ਦੁਨੀਆ ਹੀ ਢਹਿ ਗਈ ਹੈ, ਜਿੱਦਾਂ ਸਾਰੀ ਦੁਨੀਆ ਤਬਾਹ ਹੋਈ ਕਿ ਯੂਪੀਐਸਸੀ ਦਾ ਪ੍ਰੀਲਿਮਸ ਕਲੀਅਰ ਨਹੀਂ ਹੋਇਆ। ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਕੋਈ ਵੱਡੀ ਗੱਲ ਨਹੀਂ ਹੈਗੀ। ਇਹ ਜਿਹੜਾ ਇਹ ਆਈਏਐਸ ਦਾ ਐਗਜ਼ਾਮ ਹੈ, ਬੜਾ ਅਨਪ੍ਰੈਡਿਕਟੇਬਲ ਹੁੰਦਾ ਹੈ। ਕਈ ਵਾਰੀ ਆਪਾਂ ਤਿਆਰੀ ਕਿਸੇ ਚੀਜ਼ ਦੀ ਕਰਕੇ ਜਾਂਦਾ, ਯੂਪੀਐਸਸੀ ਸਵਾਲ ਕਿਸੇ ਹੋਰ ਟੌਪਿਕ ਦੇ ਉੱਤੇ ਪੁੱਛ ਲੈਂਦੀ ਹੈ।
ਹੂੰ
ਤਾਂ ਜਿੰਨੇ ਵੀ ਐਸਪੀਰੈਂਟਸ ਜਿਨ੍ਹਾਂ ਨੇ ਇਸ ਵਾਰੀ ਐਗਜ਼ਾਮ ਦਿੱਤਾ ਹੈ, ਜਿਨ੍ਹਾਂ ਦਾ ਜਿਨ੍ਹਾਂ ਨੂੰ ਲੱਗਦਾ ਹੈ ਕਿ ਉਹਨਾਂ ਦਾ ਪੇਪਰ ਕਲੀਅਰ ਹੋ ਜਾਏਗਾ, ਜਿਨ੍ਹਾਂ ਦੇ ਮਾਰਕਸ ਅੱਛੇ ਬਣ ਰਹੇ ਨੇ, ਉਹਨਾਂ ਨੂੰ ਮੈਂ ਵਧਾਈ ਦਿੰਦਾ ਤੇ ਮੈਂ ਕਹਿੰਦਾ ਕਿ ਹੁਣ ਤੁਸੀਂ ਮੇਨਸ ਦੀ ਤਿਆਰੀ ਸ਼ੁਰੂ ਕਰੋ ਬਿਨਾਂ ਕੋਈ ਸਮਾਂ ਗਵਾਏ। ਤੇ ਜਿਨ੍ਹਾਂ ਦਾ ਇਸ ਵਾਰੀ ਪ੍ਰੀਲਿਮਸ ਕਲੀਅਰ ਹੋਣ ਦੀ ਆਸ ਨਹੀਂ ਲੱਗ ਰਹੀ, ਮੈਂ ਉਹਨਾਂ ਨੂੰ ਇਹ ਕਹੂੰਗਾ ਕਿ ਹਰ ਸਾਲ ਹਜ਼ਾਰਾਂ ਇਹੋ ਜਿਹੀਆਂ ਸਟੋਰੀਜ਼ ਆਉਂਦੀਆਂ ਨੇ, ਹਜ਼ਾਰਾਂ ਇਹੋ ਜਿਹੇ ਆਈਏਐਸ ਸਿਲੈਕਟਡ, ਆਈਪੀਐਸ ਸਿਲੈਕਟਡ ਅਫਸਰਾਂ ਦੀਆਂ ਕਹਾਣੀਆਂ ਆਉਂਦੀਆਂ ਨੇ, ਜਿਨ੍ਹਾਂ ਦਾ ਪਹਿਲੀ ਵਾਰੀ ਪ੍ਰੀਲਿਮਸ ਨਹੀਂ ਹੁੰਦਾ, ਦੂਜੀ ਵਾਰੀ ਪ੍ਰੀਲਿਮਸ ਨਹੀਂ ਹੁੰਦਾ, ਤੀਜੀ ਵਾਰੀ ਪ੍ਰੀਲਿਮਸ ਨਹੀਂ ਹੁੰਦਾ ਤੇ ਚੌਥੀ ਵਾਰ ਉਹ ਰੈਂਕ ਲੈ ਕੇ ਆਉਂਦੇ ਨੇ।
ਹੂੰ ਹੂੰ।
ਤੇ ਚੌਥੀ ਵਾਰ ਉਹ ਐਗਜ਼ਾਮ ਦੇ ਕੇ ਆਈਏਐਸ ਦਾ ਪੇਪਰ ਕਲੀਅਰ ਕਰ ਜਾਂਦੇ ਨੇ। ਤਾਂ ਇਹ ਇੱਕ ਐਗਜ਼ਾਮ ਕਲੀਅਰ ਨਾ ਹੋਣਾ ਇਹ ਕੋਈ ਵੱਡੀ ਗੱਲ ਨਹੀਂ ਹੈ। ਤੁਸੀਂ ਹਫਤਾ ਦਸ ਦਿਨ ਰੈਸਟ ਕਰੋ, ਦਿਮਾਗ ਨੂੰ ਸਕੂਨ ਦਿਓ, ਸ਼ਾਂਤੀ ਦਿਓ। ਤੁਸੀਂ ਕਾਫੀ ਸਮੇਂ ਤੋਂ, ਮੈਨੂੰ ਪਤਾ ਹੈ, ਮਿਹਨਤ ਕਰ ਰਹੇ ਹੋਵੋਗੇ। ਤੁਸੀਂ ਆਪਣਾ ਘੁੰਮਣਾ ਫਿਰਨਾ ਵੀ ਬੰਦ ਕੀਤਾ ਹੋਵੇਗਾ, ਰਿਸ਼ਤੇਦਾਰਾਂ ਨੂੰ ਮਿਲਣਾ ਬੰਦ ਕੀਤਾ ਹੋਵੇਗਾ, ਦੋਸਤਾਂ ਮਿੱਤਰਾਂ ਕੋਲ ਜਾਣਾ ਬੰਦ ਕੀਤਾ ਹੋਵੇਗਾ।
ਜੀ ਜੀ।
ਇਹ ਸਮਾਂ ਕੋਈ ਮੂੰਹ ਲੁਕਾਉਣ ਦਾ ਨਹੀਂ ਹੈਗਾ ਕਿ ਤੁਸੀਂ ਸੋਚੋ ਕਿ ਕਿ ਮੇਰਾ ਪੇਪਰ ਨਹੀਂ ਹੋਏਗਾ ਤਾਂ ਬੜੀ ਉਸ ਗੱਲ ਦੀ ਐਮਬੈਰਸਮੈਂਟ ਫੀਲ ਕਰਨ ਦਾ ਸਮਾਂ ਨਹੀਂ ਹੈ। ਆਪਦੀਆਂ ਕਮੀਆਂ ਨੂੰ ਐਨਾਲਾਈਜ਼ ਕਰਕੇ ਕਿ ਕੀ ਕਮੀਆਂ ਸੀਗੀਆਂ, ਪਹਿਲਾਂ ਪੰਦਰਾਂ ਦਿਨ ਰੈਸਟ ਕਰੋ। ਰੈਸਟ ਕਰਨ ਤੋਂ ਬਾਅਦ ਆਪਦੀਆਂ ਕਮੀਆਂ ਨੂੰ ਐਨਾਲਾਈਜ਼ ਕਰੋ ਤੇ ਦੁਬਾਰਾ ਫਿਰ ਅਗਲੇ ਸਾਲ ਦੀ ਤਿਆਰੀ ਵਾਸਤੇ ਜੁੜ ਜਾਓ। ਤੇ ਉਸ ਤੋਂ ਪਹਿਲਾਂ ਕੁਝ ਸਾਥੀ ਜਿਹੜੇ ਪੰਜਾਬ ਤੋਂ ਬਿਲੋਂਗ ਕਰਦੇ ਨੇ, ਉਹਨਾਂ ਨੇ ਪੀਸੀਐਸ ਦਾ ਫਾਰਮ ਵੀ ਭਰਿਆ ਹੋਵੇਗਾ, ਤੇ ਮੈਂ ਉਹਨਾਂ ਨੂੰ ਸੁਝਾਅ ਦਿੰਦਾ ਵੀ ਤੁਸੀਂ ਪੀਸੀਐਸ ਦਾ ਐਗਜ਼ਾਮ ਵੀ ਅਗਸਤ ਦੇ ਵਿੱਚ ਦੂਜੇ ਹਫਤੇ ਦੇ ਵਿੱਚ ਹੋਣ ਦੀ ਸੰਭਾਵਨਾ ਹੈਗੀ ਹੈ, ਤੇ ਤੁਸੀਂ ਪੀਸੀਐਸ ਦੇ ਐਗਜ਼ਾਮ ਦੀ ਤਿਆਰੀ ਸ਼ੁਰੂ ਕਰੋ।
ਜਿਨ੍ਹਾਂ ਦਾ ਪ੍ਰੀਲਿਮਸ ਕਲੀਅਰ ਹੋਣ ਦੀ ਉਮੀਦ ਆ ਵੀ ਚੰਗੇ ਮਾਰਕਸ ਆ ਜਾਣਗੇ ਤੇ ਉਹ ਐਂਟਰ ਕਰ ਜਾਣਗੇ, ਮੇਨਸ ਲਿਖਣਾ ਹੈ, ਮੇਨਸ ਲਿਖਣ ਵਾਲਿਆਂ ਨੂੰ ਤੁਹਾਡੀ ਕੀ ਸਲਾਹ ਹੈ?
ਤਾਂ ਮੇਨਸ ਦੇ ਵਿੱਚ ਸਭ ਤੋਂ ਜ਼ਰੂਰੀ ਚੀਜ਼ ਇਹ ਹੈ ਕਿ ਤੁਸੀਂ ਕਿਸੇ ਆਨਸਰ ਨੂੰ ਕਿੰਨਾ ਟੂ the point ਲਿਖਦੇ ਹੋ, ਕਿੰਨਾ ਸੰਖੇਪ ਚ ਲਿਖਦੇ ਹੋ।
ਹਾਂਜੀ। ਹੂੰ।
ਉਹਦੇ ਵਾਸਤੇ ਜਿਹੜੇ ਤੁਹਾਡੇ ਨੋਟਸ ਨੇ ਉਹਨਾਂ ਨੂੰ ਹੀ ਬਾਰ-ਬਾਰ ਪੜ੍ਹੋ, ਨਵੇਂ ਸੋਰਸਿਸ ਵੱਲ ਨਾ ਜਾਓ।
ਜੀ।
ਜਿਹੜੀ ਤੁਸੀਂ ਪਹਿਲਾਂ ਤਿਆਰੀ ਕੀਤੀ ਹੈ ਉਸ ਦੇ ਉੱਤੇ ਯਕੀਨ ਰੱਖੋ, ਉਹਦੇ ਵਿੱਚੋਂ ਹੀ ਆਪਣੇ ਜਿਹੜੇ ਸ਼ਾਰਟ ਦੇ ਵਿੱਚ ਤੁਸੀਂ ਨੋਟਸ ਤਿਆਰ ਕੀਤੇ ਹੋਏ ਨੇ ਉਹਨਾਂ ਨੂੰ ਰਿਵਾਈਜ਼ ਕਰੋ, ਵੱਧ ਤੋਂ ਵੱਧ ਟੈਸਟ ਦਿਓ।
ਜੀ।
ਜੇ ਤੁਹਾਨੂੰ ਲੱਗਦਾ ਕਿ ਤੁਸੀਂ ਕਾਫੀ ਤੁਹਾਡੀ ਅੱਛੀ ਪ੍ਰੈਪਰੇਸ਼ਨ ਹੈਗੀ ਹੈ ਤਾਂ ਵੀ ਟੈਸਟ ਦਿਓ, ਜੇ ਤੁਹਾਨੂੰ ਲੱਗਦਾ ਕਿ ਤੁਹਾਡੀ ਬਿਲਕੁਲ ਪ੍ਰੈਪਰੇਸ਼ਨ ਨਹੀਂ ਹੈਗੀ ਤਾਂ ਵੀ ਟੈਸਟ ਲਿਖੋ। ਜਿੰਨੇ ਆਨਸਰ ਜ਼ਿਆਦਾ ਲਿਖੋਗੇ ਤੁਸੀਂ, ਉਨੀ ਤੁਹਾਡੀ ਸਕਸੈਸਫੁਲ ਹੋਣ ਦੀ ਪ੍ਰੋਬੇਬਿਲਿਟੀ ਵੱਧ ਜਾਂਦੀ ਹੈ। ਮੈਂ ਇਦਾਂ ਦੇ ਵੀ ਕੁਝ ਕੈਂਡੀਡੇਟਸ ਨੂੰ ਮਿਲਿਆ ਜਿਨ੍ਹਾਂ ਦੀ ਪ੍ਰੀਲਿਮਸ ਦੀ ਤਿਆਰੀ ਇੰਨੀ ਅੱਛੀ ਨਹੀਂ ਸੀਗੀ, ਪਰੰਤੂ ਉਹਨਾਂ ਦਾ ਪ੍ਰੀਲਿਮਸ ਕਲੀਅਰ ਹੋ ਗਿਆ ਅਚਨਚੇਤ, ਪਰੰਤੂ ਉਹਨਾਂ ਦੀ ਮੇਨਸ ਦੀ ਵੀ ਤਿਆਰੀ ਨਹੀਂ ਸੀਗੀ, ਪਰ ਸਿਰਫ ਇਸ ਗੱਲ ਦੇ ਭਰੋਸੇ ਕਿ ਉਹਨਾਂ ਨੇ ਟੈਸਟ ਹੀ ਇੰਨੇ ਲਿਖਤੇ ਸੀਗੇ ਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਆਨਸਰ ਕਿੱਦਾਂ ਲਿਖਣਾ ਹੈ,
ਹਿਸਾਬ ਆ ਗਿਆ, ਹੂੰ ਹੂੰ।
ਹਿਸਾਬ ਆ ਗਿਆ ਉਸ ਗੱਲ ਦਾ। ਆਨਸਰ ਲਿਖਣਾ ਇੱਕ ਕਲਾ ਹੈਗੀ ਹੈ, ਉਹਦੇ ਵਿੱਚ ਨੌਲੇਜ ਨਾਲੋਂ ਜ਼ਿਆਦਾ ਤੁਹਾਡੀ ਆਨਸਰ ਰਾਈਟਿੰਗ ਦੀ ਸਕਿੱਲ ਜ਼ਿਆਦਾ ਮੈਟਰ ਕਰਦੀ ਹੈ, ਪ੍ਰੋਡਿਊਸ ਕਰਨ ਦਾ ਤਰੀਕਾ ਜ਼ਿਆਦਾ ਮੈਟਰ ਕਰਦਾ ਹੈ।
ਪ੍ਰੋਡਿਊਸ ਕਰਨ ਦਾ ਤਰੀਕਾ ਵੀ ਹੈ।
ਸਭ ਤੋਂ ਇੱਕ ਹੋਰ ਸਭ ਤੋਂ ਵੱਡੀ ਜਿਹੜੀ ਮੇਰੀ ਸੁਝਾਅ ਰਹੇਗਾ, ਆਪਸ਼ਨਲ ਜਿਹੜਾ ਤੁਸੀਂ ਪੇਪਰ ਚੂਜ਼ ਕੀਤਾ ਹੋਇਆ ਹੈ, ਆਪਸ਼ਨਲ ਦੀ ਤਿਆਰੀ ਜ਼ਰੂਰ ਰੱਜ ਕੇ ਕਰੋ ਤੇ ਉਹਦੇ ਟੈਸਟ ਰੱਜ ਕੇ ਦਿਓ।
ਹਾਂਜੀ। ਅੱਛਾ ਜੀ।
ਆਪਸ਼ਨਲ ਇੱਕ ਇਹੋ ਜਿਹਾ ਪੇਪਰ ਹੈ ਜਿਹੜਾ ਤੁਹਾਡਾ ਫਾਈਨਲ ਸਿਲੈਕਸ਼ਨ ਡਿਸਾਈਡ ਕਰਦਾ ਹੈ।
ਅੱਛਾ ਜੀ।
ਅਗਰ ਤੁਹਾਡੇ ਆਪਸ਼ਨਲ 'ਚ ਨੰਬਰ ਵਧੀਆ ਆ ਜਾਂਦੇ ਨੇ ਤਾਂ ਤੁਹਾਡੀ ਸਿਲੈਕਸ਼ਨ ਦੇ ਚਾਂਸਸ ਉਨੇ ਹੀ ਜ਼ਿਆਦਾ ਵੱਧ ਜਾਂਦੇ ਨੇ।
ਹੂੰ।
ਅਗਰ ਆਪਸ਼ਨਲ ਦੇ ਨੰਬਰ ਘੱਟ ਜਾਂਦੇ ਨੇ ਤਾਂ ਸਿਲੈਕਸ਼ਨ ਦੇ ਜਿਹੜੀ ਲਿਸਟ ਦੇ ਚਾਂਸਸ ਨੇ ਉਹ ਘੱਟ ਜਾਂਦੇ ਨੇ।
ਜੀ। ਅੱਜ ਯੂਪੀਐਸਸੀ ਦਾ ਗੋਲ ਪਾਰ ਕਰ ਲਿਆ, ਜਿਹੜਾ ਭਾਰਤ ਦਾ ਸਭ ਤੋਂ ਵੱਡਾ ਐਗਜ਼ਾਮ ਹੈ। ਜਦੋਂ ਕਦੇ ਸੋਚਿਆ ਨਹੀਂ ਸੀ ਪਾਤੜਾਂ ਬੈਠ ਕੇ, ਕਦੇ ਵੀ ਇਹ ਜਿਹਾ ਰਾਹ ਹੀ ਨਹੀਂ ਸੀ ਪਤਾ, ਉਹ ਸਾਰੇ ਵਿਚਾਲੇ ਇੱਕ ਗੈਪ ਦੇ ਵਿੱਚ ਜਦੋਂ ਕੋਈ ਸੋਚਦੇ ਹੋ, ਕਿਹੜੀ ਚੀਜ਼ ਨਾਲ ਰਹੀ ਜਿਹੜੀ ਹਮੇਸ਼ਾ ਊਰਜਾ ਤੋਂ ਬਿਨਾਂ ਟੈਕਨੀਕਲੀ ਜਿਹੜਾ ਤੁਸੀਂ ਦੇਖਦੇ ਹੋ, ਕਿਹੜੀ ਚੀਜ਼ ਨਾਲ ਰਹੀ?
ਜਿਹੜਾ ਇਹ ਸਾਰੀ ਜਰਨੀ ਸੀਗੀ, ਜਦੋਂ ਕਦੇ ਆਈਏਐਸ ਦਾ ਪੇਪਰ ਦੇਣ ਦਾ ਦਿਮਾਗ 'ਚ ਖਿਆਲ ਵੀ ਨਹੀਂ ਸੀਗਾ, ਉਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਚੀਜ਼ ਮੇਰੇ ਮਨ 'ਚ ਸੀਗੀ, ਉਹ ਸੀਗੀ ਕਿ ਦੇਸ਼ ਦਾ ਸਿਸਟਮ ਸੁਧਰਨਾ ਚਾਹੀਦਾ ਹੈ।
ਹੂੰ ਹੂੰ ਹੂੰ
ਤੇ ਮੇਰਾ ਇਹ ਬਹੁਤ ਦਿਲ 'ਚ ਇੱਛਾ ਸੀਗੀ ਕਿ ਜਿਹੜੀ ਦੇਸ਼ ਦੀ ਗਰੋਥ ਸਟੋਰੀ ਹੈ, ਕਦੇ ਮੈਂ ਵੀ ਇਹਦਾ ਹਿੱਸਾ ਬਣਾਂ।
ਹੂੰ ਕੀ ਬਾਤ ਹੈ!
ਆਪਣਾ ਭਾਰਤ ਦੇਸ਼ ਬਹੁਤ ਜਲਦੀ ਤੇ ਬੜੀ ਸਪੀਡ ਨਾਲ ਤਰੱਕੀ ਕਰ ਰਿਹਾ ਹੈ।
ਹੂੰ ਹੂੰ
ਭਾਰਤ ਦੀ ਜਿਹੜੀ ਜੀਡੀਪੀ ਹੈਗੀ ਆ, ਦੁਨੀਆ ਦੇ ਵਿੱਚ ਪਰਚੇਜ਼ਿੰਗ ਪਾਵਰ ਪੈਰਿਟੀ ਦੇ ਆਧਾਰ ਦੇ ਉੱਤੇ ਦੇਖਿਆ ਜਾਵੇ ਤਾਂ ਤੀਜੇ ਨੰਬਰ ਤੇ ਭਾਰਤ ਦੀ ਇਕਨੋਮੀ ਆਉਂਦੀ ਹੈ।
ਅੱਛਾ ਜੀ।
ਤੇ ਹੁਣੇ ਪਿਛਲੇ ਹਫਤੇ ਇੱਕ ਨਿਊਜ਼ ਆਈ ਕਿ ਭਾਰਤ ਨੇ ਜਾਪਾਨ ਨੂੰ ਵੀ ਪਛਾੜ ਦਿੱਤਾ ਤੇ ਨੋਮੀਨਲ ਰੇਟਸ ਦੇ ਉੱਤੇ ਵੀ ਜਿਹੜਾ ਹੈਗਾ ਉਹ ਭਾਰਤ ਦੀ ਜੀਡੀਪੀ ਪੂਰੇ ਦੁਨੀਆ 'ਚ ਚੌਥੇ ਨੰਬਰ ਤੇ ਆ ਗਈ ਹੈ।
ਅੱਛਾ ਜੀ।
ਤਾਂ ਮੇਰਾ ਬੜਾ ਮਨ ਸੀਗਾ ਕਿ ਦੇਸ਼ ਜਦੋਂ ਤਰੱਕੀ ਕਰ ਰਿਹਾ ਹੈ ਤਾਂ ਇਹਦੇ ਵਿੱਚ ਸਾਡਾ ਵੀ ਯੋਗਦਾਨ ਹੋਣਾ ਚਾਹੀਦਾ ਹੈ।
ਹੂੰ ਜੀ।
ਇੱਕ ਇਹ ਲਾਲਸਾ ਸੀ ਜਿਹਨੇ ਮੇਰੇ ਅੰਦਰ ਇੱਕ ਇਹ ਗੱਲ ਧੁਖਾਈ ਰੱਖੀ ਹੈ, ਅਗਨੀ ਭਖਾਈ ਰੱਖੀ ਕਿ ਮੈਂ ਵੀ ਯੂਪੀਐਸਸੀ ਦਾ ਐਗਜ਼ਾਮ ਕਲੀਅਰ ਕਰਨਾ ਹੈ। ਉਸ ਤੋਂ ਇਲਾਵਾ ਮੇਰੇ ਪੇਰੈਂਟਸ ਦਾ ਆਸ਼ੀਰਵਾਦ, ਉਹ ਮੇਰੇ ਨਾਲ ਰਿਹਾ। ਮੇਰੇ ਫਾਦਰ ਸਾਹਿਬ ਬਹੁਤ ਵੱਡੇ ਸਮਾਜ ਸੇਵੀ ਨੇ, ਉਹਨਾਂ ਦੇ ਜਿਹੜੇ ਕੀਤੇ ਹੋਏ ਕੰਮ ਨੇ ਉਹਦੇ ਵਿੱਚੋਂ ਵੀ ਮੈਨੂੰ ਬਹੁਤ ਪ੍ਰੇਰਨਾ ਮਿਲਦੀ ਸੀ।
ਅਰਸ਼ਨ ਜੀ, ਆਖਰੀ ਸਵਾਲ ਹੈ ਮੇਰਾ। ਅਹ ਜਿਹੜੀਆਂ ਚੀਜ਼ਾਂ ਅਹ ਅਸੀਂ ਅਹ ਬਹੁਤ ਵਾਰ ਆਪਾਂ ਇਹ ਜ਼ਿਕਰ ਵੈਸੇ ਵੀ ਕਰਦੇ ਰਹਿੰਦੇ ਹਾਂ, ਜਿਹੜੇ ਬੱਚੇ ਉਡੀਕਦੇ ਐ, ਪਲੱਸ ਟੂ ਵਾਲੇ, ਗ੍ਰੈਜੂਏਸ਼ਨ ਵਾਲੇ, ਜਾਂ ਛੋਟੀ ਉਮਰ ਚੋਂ ਕੋਈ ਚੀਜ਼ ਚਿਣਗ ਲਾਉਣੀ ਹੈ ਬੱਚਿਆਂ ਨੂੰ, ਮਾਪਿਆਂ ਨੂੰ ਕੀ ਸੁਝਾਅ ਦਿਓ?
ਜਿਹੜਾ ਛੋਟੀ ਉਮਰ ਦੇ ਵਿੱਚ ਬੱਚਿਆਂ ਨੂੰ ਸਭ ਤੋਂ ਪਹਿਲਾਂ ਆਪਣੀ ਐਕਸਰਸਾਈਜ਼ ਹੁੰਦੀ ਹੈ ਕਰੈਕਟਰ ਬਿਲਡਿੰਗ ਦੀ।
ਹੂੰ
ਮੈਂ ਨਹੀਂ ਕਹਿੰਦਾ ਕਿ ਹਰ ਇੱਕ ਬੰਦਾ ਪੀਸੀਐਸ ਦਾ ਐਗਜ਼ਾਮ ਦੇਵੇ ਜਾਂ ਯੂਪੀਐਸਸੀ ਦਾ ਐਗਜ਼ਾਮ ਦੇਵੇ। ਪੀਸੀਐਸ ਯੂਪੀਐਸਸੀ ਦਾ ਐਗਜ਼ਾਮ ਨਾ ਹੀ ਹਰ ਇੱਕ ਬੰਦੇ ਨੂੰ ਦੇਣਾ ਚਾਹੀਦਾ ਤੇ ਨਾ ਹੀ ਕੋਈ ਦੁਨੀਆ ਦੀ ਸਭ ਤੋਂ ਵੱਡੀ ਪੋਸਟ ਹੀ ਹੈਗੀ ਇਹ। ਦੁਨੀਆ 'ਚ ਹੋਰ ਵੀ ਬਹੁਤ ਕੁਝ ਹੈ।
ਹੂੰ
ਸਭ ਤੋਂ ਵੱਡੀ ਗੱਲ ਹੈ ਕਰੈਕਟਰ ਬਿਲਡਿੰਗ ਦੀ।
ਹੂੰ
ਜਿਹੜੇ ਇਹ ਬੱਚੇ ਦੇ ਸਮਾਂ ਹੁੰਦਾ ਹੈ ਸੱਤਵੀਂ, ਅੱਠਵੀਂ, ਨੌਵੀਂ, ਦਸਵੀਂ ਦਾ, ਗਿਆਰ੍ਹਵੀਂ, ਬਾਰ੍ਹਵੀਂ ਦਾ, ਇਹ ਸਮਾਂ ਬੱਚੇ ਦੇ ਬੇਸਿਕ ਕਨਸੈਪਟਸ ਕਲੀਅਰ ਕਰਾਉਣ ਦਾ ਹੁੰਦਾ ਹੈ, ਉਹਦੀ ਕਰੈਕਟਰ ਬਿਲਡਿੰਗ ਦਾ ਹੁੰਦਾ ਹੈ, ਫੈਸਲੇ ਲੈਣ ਦੀ ਸਮਰੱਥਾ ਵਧਾਉਣ ਦਾ ਹੁੰਦਾ ਹੈ ਤੇ ਚੰਗੇ ਕੰਮ ਕਰਨ ਦੀ ਨੀਤ ਨੂੰ ਸਾਰੀ ਉਮਰ ਬਰਕਰਾਰ ਰੱਖਣ ਦਾ ਸਮਾਂ ਹੁੰਦਾ ਹੈ ਕਿ ਆਪਾਂ ਉਹ ਵੈਲਿਊਜ਼ ਬਿਲਡਿੰਗ ਕਰੀਏ ਸੁਸਾਇਟੀ ਦੇ ਵਿੱਚ।
ਹੂੰ ਹੂੰ
ਤਾਂ ਮੇਰਾ ਇਹ ਮੰਨਣਾ ਹੈ ਕਿ ਸਭ ਇਸ 'ਚ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਵੈਲਿਊਜ਼ ਬਿਲਡ ਕਰਨਾ। ਨੰਬਰ ਸੈਕਿੰਡ, ਮੈਂ ਜਿਹੜੀ ਚੀਜ਼ ਮੰਨਦਾ ਉਹ ਕਨਸੈਪਚੁਅਲ ਕਲੈਰਿਟੀ ਹੈ। ਤੁਸੀਂ ਜੋ ਵੀ ਸਕੂਲ 'ਚ ਪੜ੍ਹ ਰਹੇ ਹੋ ਸੱਤਵੀਂ ਤੋਂ ਲੈ ਕੇ ਦਸਵੀਂ ਤੱਕ, ਗਿਆਰ੍ਹਵੀਂ ਦੇ ਵਿੱਚ, ਬਾਰ੍ਹਵੀਂ ਦੇ ਵਿੱਚ, ਉਹ ਸਿਰਫ ਐਗਜ਼ਾਮ ਪਾਸ ਕਰਨ ਦੇ ਲਹਿਜ਼ੇ ਨਾਲ ਨਾ ਪੜ੍ਹੋ, ਉਹਨੂੰ ਨੌਲੇਜ ਗੇਨ ਕਰਨ ਦੀ ਨੀਅਤ ਨਾਲ ਪੜ੍ਹੋ।
ਅੱਛਾ ਜੀ।
ਇਹ ਮੇਰਾ ਸਾਰਿਆਂ ਲਈ ਸੁਝਾਅ ਹੈ। ਇਸ ਤੋਂ ਬਾਅਦ ਸਾਰੀ ਦੁਨੀਆ ਤੁਹਾਡੇ ਵਾਸਤੇ ਖੁੱਲ੍ਹੀ ਹੈ। ਤੁਸੀਂ ਦੁਨੀਆ ਦੇ ਵਿੱਚ, ਜ਼ਿੰਦਗੀ ਦੇ ਵਿੱਚ ਤੁਹਾਡੇ ਅੱਗੇ ਕੋਈ ਵੀ ਜੰਗ ਦਾ ਮੈਦਾਨ ਤੁਸੀਂ ਫਤਿਹ ਕਰਕੇ ਵਾਪਸ ਆਓਗੇ, ਬਸ਼ਰਤੇ ਕਿ ਤੁਸੀਂ ਤੁਹਾਡੀ ਕਲੈਰਿਟੀ ਆਫ ਥਾਟ ਹੋਵੇ।
ਜੀ, ਬਹੁਤ ਚੰਗਾ ਲੱਗਿਆ। ਹਮੇਸ਼ਾ ਹੀ ਤੁਹਾਡੇ ਨਾਲ ਗੱਲਬਾਤ ਕਰਕੇ ਚੰਗਾ ਲੱਗਦਾ ਹੈ ਤੇ ਮੈਨੂੰ ਇੱਕ ਵੱਖਰੇ ਤੌਰ ਤੇ ਖੁਸ਼ੀ ਵੀ ਅੱਜ ਕਿ ਤੁਹਾਡੀ ਜਰਨੀ ਤਾਂ ਮੈਂ ਵੀ ਨੇੜਿਓਂ ਦੇਖਿਆ, ਬਹੁਤ ਨੇੜਿਓਂ ਸਾਰਾ ਕੁਝ ਸੁਭਾਵਿਕ ਤੌਰ ਤੇ ਅਸੀਂ ਦੇਖਦੇ ਰਹੇ ਹਾਂ ਤੇ ਵਿਚਾਰ ਵੀ ਕਰਦੇ ਰਹੇ ਹਾਂ ਤੇ ਉਸ ਗੋਲ ਤੱਕ ਤੁਹਾਨੂੰ ਪਹੁੰਚਦਿਆਂ ਨੂੰ ਦੇਖਿਆ, ਉਸ ਸੰਘਰਸ਼ ਕਰਦਿਆਂ ਨੂੰ ਦੇਖਿਆ। ਸੋ ਸਾਰਾ ਕੁਝ ਅੱਜ ਪ੍ਰਵਾਨ ਹੋਇਆ ਤੇ ਇਸ ਪ੍ਰਵਾਨਗੀ ਦੀ ਇੱਕ ਵਾਰੀ ਫੇਰ ਵਧਾਈ ਤੇ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।